27 ਮਈ ਨੂੰ ਹਿੰਮਤ ਘਰੋਂ ਨਿਕਲਦਾ ਮੋਟਰਸਾਈਕਲ ਲੈਣ ਵਾਸਤੇ ਤੇ ਨਾਲ ਉਹਦੇ ਹੁੰਦਾ 40,000 ਰੁਪਈਆ। ਸੁਬਾਹ 9 ਵਜੇ ਘਰੋਂ ਨਿਕਲ ਜਾਂਦਾ ਗਾ ਤੇ ਸ਼ਾਮ ਨੂੰ ਸ਼ਾਮ ਹੋ ਜਾਂਦੀ ਹੈਗੀ, ਪਰ ਘਰ ਵਾਪਸ ਨਹੀਂ ਆਉਂਦਾ ਗਾ। ਜਿਵੇਂ ਹਰ ਇੱਕ ਪਿਤਾ ਨੂੰ ਫਿਕਰ ਹੁੰਦੀ ਹੈ ਕਿ, ਤੇ ਉਸੇ ਤਰ੍ਹਾਂ ਹਿੰਮਤ ਦੇ ਪਿਓ ਨੂੰ ਵੀ ਫਿਕਰ ਹੋਣ ਲੱਗ ਗਈ ਵੀ ਉਹਦਾ ਮੁੰਡਾ ਘਰੇ ਕਿਉਂ ਨਹੀਂ ਆਇਆ ਹਜੇ ਤੱਕ। ਤੇ ਨਾਲ ਹੀ ਥਾਣਾ ਲੱਗਦਾ ਸੀਗਾ ਉਹਨਾਂ ਦੇ ਘਰਾਂ ਕੋਲ, ਤੇ ਹਿੰਮਤ ਦਾ ਪਿਓ ਥਾਣੇ ਚਲਾ ਗਿਆ। ਥਾਣੇ ਜਾ ਕੇ ਸਾਰੀ ਗੱਲਬਾਤ ਦੱਸਦਾ ਕਿ ਵੀ ਇੱਦਾਂ ਇੱਦਾਂ ਮੇਰਾ ਮੁੰਡਾ 40,000 ਰੁਪਇਆ ਲੈ ਕੇ ਘਰੋਂ ਮੋਟਰਸਾਈਕਲ ਲੈਣ ਲਈ ਗਿਆ ਸੀਗਾ, ਪਰ ਹਜੇ ਤੱਕ ਵਾਪਸ ਨਹੀਂ ਆਇਆ। ਤੇ ਪੁਲਿਸ ਵੀ ਸੋਚਦੀ ਹੈ ਵੀ ਮੋਟਰਸਾਈਕਲ ਲੈਣ ਗਿਆ ਸੀਗਾ, ਕੋਲੇ ਪੈਸੇ ਸੀਗੇ, ਦੋਸਤਾਂ ਨੂੰ ਪਾਰਟੀ ਕਰਨ ਲਈ ਮਤਲਬ ਵੀ ਰਸਤੇ 'ਚ ਰੁਕ ਗਿਆ ਹੋਣਾ ਗਾ ਤੇ ਆਪਾਂ ਇੰਤਜ਼ਾਰ ਕਰ ਦਿਆਂਗੇ। ਤੇ ਉਸ ਤੋਂ ਬਾਅਦ ਜਦੋਂ ਘਰੇ ਆਉਂਦਾ ਗਾ ਹਿੰਮਤ ਦਾ ਪਿਓ, ਤੇ ਉਦੋਂ ਇੱਕ ਫੋਨ ਆਉਂਦਾ ਗਾ। ਉਹ ਫੋਨ 'ਤੇ ਨੰਬਰ ਤਾਂ ਸੀਗਾ ਹਿੰਮਤ ਦਾ, ਤੇ ਪਰ ਹਿੰਮਤ ਨਹੀਂ ਬੋਲ ਰਿਹਾ ਸੀ, ਕੋਈ ਹੋਰ ਬੋਲ ਰਿਹਾ ਸੀਗਾ। ਉਹ ਕਹਿੰਦਾ ਵੀ ਤੇਰਾ ਮੁੰਡਾ ਮੇਰੇ ਕੋਲ ਆ, ਜੇ ਤੂੰ ਇਹਨੂੰ ਬਚਾਉਣਾ ਤਾਂ 50 ਲੱਖ ਰੁਪਈਆ ਸਾਨੂੰ ਭੇਜ ਦੇ, ਤੇ ਜੇ ਤੂੰ ਪੁਲਿਸ ਨੂੰ ਵੀ ਦੱਸਿਆ ਤੇ ਤਾਂ ਵੀ ਤੇਰੇ ਮੁੰਡੇ ਨੂੰ ਅਸੀਂ ਮਾਰ ਦਾਂਗੇ। ਹਿੰਮਤ ਦਾ ਪਿਓ ਹੋਰ ਘਬਰਾ ਜਾਂਦਾ ਗਾ, ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਤੇ ਉਹ ਭੱਜਿਆ ਭੱਜਿਆ ਫੇਰ ਪੁਲਿਸ ਸਟੇਸ਼ਨ ਜਾਂਦਾ ਗਾ। ਜਦੋਂ ਪੁਲਿਸ ਸਟੇਸ਼ਨ ਜਾਂਦਾ, ਸਾਰੀ ਗੱਲਬਾਤ ਦੱਸਦਾ ਗਾ, ਤੇ ਇੱਕ ਹੋਰ ਫੋਨ ਆਉਂਦਾ ਗਾ ਪੁਲਿਸ ਸਟੇਸ਼ਨ 'ਤੇ। ਉਹ ਫੋਨ ਇਹ ਆਉਂਦਾ ਗਾ ਵੀ ਇੱਕ ਮੁੰਡੇ ਦੀ ਬਾਡੀ ਪਈ ਹੈਗੀ ਪਟੜੀਆਂ 'ਤੇ, ਤੇ ਵੀ ਤੁਸੀਂ ਜਲਦ ਤੋਂ ਜਲਦ ਇੱਥੇ ਆ ਜਾਓ। ਪੁਲਿਸ ਜਾਂਦੀ ਹੈਗੀ, ਜਾ ਕੇ ਦੇਖਦੀ ਹੈਗੀ ਰੇਲਵੇ ਲਾਈਨ 'ਤੇ, ਤੇ ਨਾਲ ਹੀ ਉਹਦੇ ਹਿੰਮਤ ਦੇ ਪਿਓ ਨੂੰ ਲੈ ਜਾਂਦੀ ਹੈਗੀ ਵੀ ਸ਼ਾਇਦ ਕੀ ਪਤਾ ਹਿੰਮਤ ਦੀ ਵੀ ਮਤਲਬ ਵੀ ਲਾਸ਼ ਹੋਵੇ ਉਹ। ਪਰ ਜਦੋਂ ਬਾਡੀ ਦੇਖਦਾ ਗਾ ਹਿੰਮਤ ਦਾ ਪਿਓ, ਤੇ ਉਹ ਕਹਿੰਦਾ ਵੀ ਇਹ ਮੇਰਾ ਮੁੰਡਾ ਹਿੰਮਤ ਨਹੀਂ, ਇਹ ਉਹਦਾ ਦੋਸਤ ਰਿਤਕ ਆ। ਪੁਲਿਸ ਮਤਲਬ ਵੀ ਪਜ਼ਲ ਜਿਹੀ 'ਚ ਪੈ ਜਾਂਦੀ ਹੈ ਕਿ ਵੀ ਗਾਇਬ ਹੋਇਆ ਸੀਗਾ ਹਿੰਮਤ, ਕਿਡਨੈਪ ਹੋਇਆ ਹਿੰਮਤ, ਤੇ ਲਾਸ਼ ਉਹਦੇ ਦੋਸਤ ਦੀ ਮਿਲਦੀ ਹੈਗੀ। ਤੇ ਉਸ ਤੋਂ ਬਾਅਦ ਫਿਰ ਉਹ ਮਤਲਬ ਵੀ ਇਨਕੁਆਇਰੀ ਚੱਲਦੀ ਹੈਗੀ ਸਾਰੇ ਕੇਸ ਦੀ। ਪੁਲਿਸ ਦੇ ਪ੍ਰੈਸ਼ਰ ਪੈਂਦਾ ਗਾ, ਪੁਲਿਸ ਮਤਲਬ ਵੀ ਇਸ ਕੇਸ ਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੁੰਦੀ ਸੀ। ਤੇ ਪੁਲਿਸ ਉਹਦੇ ਪਿਤਾ ਨੂੰ ਪੁੱਛਦੀ ਹੈ ਵੀ ਤੁਸੀਂ ਦੱਸੋ ਵੀ ਉਹਦਾ ਕੋਈ ਦੋਸਤ ਇਹ ਜਾਂ ਤੁਹਾਨੂੰ ਜਿਹਦੇ ਸ਼ੱਕ ਹੈਗਾ, ਕਿਸੇ 'ਤੇ ਸ਼ੱਕ ਆ ਜਾਂ ਕੁਛ ਵੀ। ਤੇ ਉਹ ਉਹਦਾ ਹਿੰਮਤ ਦਾ ਪਿਓ ਦੱਸਦਾ ਗਾ, ਕਹਿੰਦਾ ਵੀ ਸਿਰਫ ਉਹਦੇ ਚਾਰ ਦੋਸਤ ਸੀਗੇ। ਇੱਕ ਤਾਂ ਰਿਤਕ ਜਿਹਦੇ ਮਤਲਬ ਵੀ ਬਾਡੀ ਪਈ ਹੈਗੀ, ਇੱਕ ਸੀਗਾ ਹਨੀ ਦੁਬੇ ਤੇ ਇੱਕ ਸੀਗਾ ਲੋਕੇਸ਼। ਵੀ ਇਹ ਤਿੰਨ ਜਾਣੇ ਉਹਦੇ ਪੱਕੇ ਮਿੱਤਰ ਸੀਗੇ। ਸਭ ਤੋਂ ਪੱਕਾ ਮਿੱਤਰ ਸੀਗਾ ਹਨੀ ਦੁਬੇ। ਤੇ ਹਨੀ ਦੁਬੇ ਦੀ ਕੁੰਡਲੀ ਮਤਲਬ ਵੀ ਫਰੋਲੀ ਜਾਂਦੀ ਹੈਗੀ। ਹਨੀ ਦੁਬੇ ਦੀ ਜਿਹੜੀ ਮਾਂ ਸੀਗੀ ਪੂਨਮ ਦੁਬੇ, ਉਹ ਬਹੁਤ ਇੱਕ ਮਤਲਬ ਕਹਿੰਦੇ ਚਾਲੂ ਔਰਤ ਸੀਗੀ, ਤੇ ਉਸ ਤੋਂ ਉਹਦਾ ਜਿਹੜਾ ਬੈਕਗਰਾਉਂਡ ਸੀ ਬਹੁਤ ਖਰਾਬ ਸੀਗਾ। ਤੇ ਫਿਰ ਉਹ ਹੌਲੀ ਹੌਲੀ ਮਤਲਬ ਵੀ ਇਨਕੁਆਇਰੀ ਚੱਲਦੀ ਰਹਿੰਦੀ, ਚੱਲਦੀ ਰਹਿੰਦੀ ਹੈਗੀ, ਤੇ ਫਿਰ ਇੱਕ ਮੁੰਡੇ ਦੀ ਲਾਸ਼ ਫਿਰ ਮਿਲਦੀ ਹੈਗੀ ਜੰਗਲ 'ਚੋਂ। ਉਹ ਲਾਸ਼ ਹੁੰਦੀ ਹੈਗੀ ਲੋਕੇਸ਼ ਦੀ।
ਅਤੇ ਉਸ ਤੋਂ ਬਾਅਦ ਫਿਰ ਪੁਲਿਸ ਸ਼ੱਕ ਦੇ ਆਧਾਰ 'ਤੇ ਹਨੀ ਦੁਬੇ ਨੂੰ ਚੱਕ ਕੇ ਲਿਆਉਂਦੀ ਹੈਗੀ ਪੁਲਿਸ, ਅਤੇ ਨਾਲ ਹੀ ਉਹਦੀ ਮਾਂ ਪੂਨਮ ਦੁਬੇ ਨੂੰ ਵੀ ਚੱਕ ਲਿਆਉਂਦੀ ਹੈਗੀ। ਜਦੋਂ ਉਹਨਾਂ ਨੂੰ ਦੋਨਾਂ ਨੂੰ ਮਤਲਬ ਵੀ ਚੱਕ ਕੇ ਲਿਆਉਂਦੀ ਹੈ, ਥਾਣੇ ਲਿਆਉਂਦੀ ਹੈਗੀ ਪੁਲਿਸ, ਅਤੇ ਥਾਣੇ ਲਿਆ ਕੇ ਉੱਤੋਂ ਫੋਨ ਆਉਣ ਲੱਗ ਜਾਂਦੇ ਹੈਗੇ, ਵੱਡੇ ਵੱਡੇ ਲੀਡਰਾਂ ਦੇ ਫੋਨ ਆਉਣ ਲੱਗ ਜਾਂਦੇ ਹੈਗੇ ਅਤੇ ਵੀ ਉਹਨੂੰ ਪੂਨਮ ਦੁਬੇ ਨੂੰ ਛੱਡੋ ਜਲਦ ਤੋਂ ਜਲਦ। ਫਿਰ ਉਹ ਪੂਨਮ ਦੁਬੇ ਨੂੰ ਛੱਡਣਾ ਪੈਂਦਾ ਹੈਗਾ। ਅਤੇ ਫਿਰ ਉਹਦੇ ਦੋਸਤ ਜਿਹੜੇ ਰਹਿ ਗਏ ਸੀਗੇ ਜਿਉਂਦੇ, ਪੁਲਿਸ ਉਹਨਾਂ ਨੂੰ ਚੱਕ ਕੇ ਲਿਆਉਂਦੀ ਹੈਗੀ, ਪਰ ਉਹ ਨਾਬਾਲਗ ਸੀਗੇ, ਉਹਨਾਂ ਨੂੰ ਕੁਛ ਨਹੀਂ ਪਤਾ ਸੀਗਾ, ਤਾਂ ਕਰਕੇ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈਗੀ। ਅਤੇ ਹੌਲੀ ਹੌਲੀ 4-5 ਦਿਨਾਂ ਬਾਅਦ ਫੇਰ ਪੁਲਿਸ ਚੱਕ ਕੇ ਲਿਆਉਂਦੀ ਹੈਗੀ ਪੂਨਮ ਦੁਬੇ ਨੂੰ। ਅਤੇ ਪੂਨਮ ਦੁਬੇ ਨੂੰ ਜਦੋਂ ਚੱਕ ਕੇ ਲਿਆਉਂਦੀ ਹੈਗੀ, ਉਹ ਆਪਦੀ ਸਖਤੀ ਨਾਲ ਪੁੱਛਦੀ ਹੈਗੀ ਪੁਲਿਸ ਆਪਦੇ ਤਰੀਕੇ ਨਾਲ, ਅਤੇ ਪੂਨਮ ਦੁਬੇ ਸਾਰਾ ਕੁਝ ਦੱਸ ਦਿੰਦੀ ਹੈਗੀ। ਜਿਹੜੀ ਕਹਾਣੀ ਪੂਨਮ ਦੁਬੇ ਦੱਸਦੀ ਹੈਗੀ, ਉਹ ਕਹਾਣੀ ਸੁਣ ਕੇ ਮਤਲਬ ਵੀ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜੂਗੀ। ਪੂਨਮ ਦੁਬੇ ਦੱਸਦੀ ਹੈ ਕਿ ਵੀ ਜਿਹੜੀ ਪੂਨਮ ਦੁਬੇ ਸੀਗੀ, ਉਹ ਬਹੁਤ ਚਾਲੂ ਔਰਤ ਸੀਗੀ ਅਤੇ ਉਹਨੂੰ ਮਤਲਬ ਇੱਕ ਚਸਕਾ ਲੱਗਿਆ ਹੋਇਆ ਸੀਗਾ ਵੱਡੇ ਵੱਡੇ ਘਰਾਂ ਦੇ ਮੁੰਡਿਆਂ ਨੂੰ ਮਤਲਬ ਵੀ ਆਪਦੇ ਨਾਲ ਹਮ ਬਿਸਤਰ ਕਰਾਉਣ ਦਾ, ਵੱਡੇ ਵੱਡੇ ਮੁੰਡਿਆਂ ਨੂੰ ਮਤਲਬ ਵੀ ਇੱਕ ਪੱਟਣ ਦਾ, ਅਤੇ ਤਾਂ ਜੋ ਉਹਦਾ ਖਰਚਾ ਪਾਣੀ ਚੱਲਦਾ ਰਹੇ। ਤਾਂ ਕਰਕੇ ਉਹਨਾਂ ਦੇ ਘਰੇ ਮੁੰਡੇ ਬਹੁਤ ਆਉਂਦੇ ਜਾਂਦੇ ਸੀਗੇ। ਅਤੇ ਉਹ ਕਹਿੰਦੀ ਦੱਸਦੀ ਸੀਗੀ, ਕਹਿੰਦੀ ਵੀ ਉਹਦੇ ਹਨੀ ਦੁਬੇ ਦੇ ਮੇਰੇ ਮੁੰਡੇ ਦੇ ਤਿੰਨ ਦੋਸਤ ਸੀਗੇ, ਜਿਨ੍ਹਾਂ ਵਿੱਚੋਂ ਇੱਕ ਸੀਗਾ ਹਿੰਮਤ। ਹਿੰਮਤ ਦਾ ਜਿਹੜਾ ਪਿਓ ਸੀਗਾ ਸਰਕਾਰੀ ਮੁਲਾਜ਼ਮ ਲੱਗਿਆ ਸੀਗਾ। ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਅਤੇ ਫਿਰ ਮੈਂ ਜਦੋਂ ਵੀ ਹਨੀ ਦੁਬੇ ਸਾਡੇ ਘਰੇ ਆਉਂਦਾ, ਮੈਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੀ। ਹੌਲੀ ਹੌਲੀ ਸਾਡੇ ਦੋਵਾਂ ਦੀ ਗੱਲਬਾਤ ਹੋਣ ਲੱਗ ਗਈ ਅਤੇ ਹਨੀ ਦੁਬੇ ਨੂੰ ਕੁਛ ਨਹੀਂ ਪਤਾ ਸੀਗਾ ਇਸ ਬਾਰੇ। ਇੱਕ ਦਿਨ ਮੈਂ ਅਤੇ ਹਿੰਮਤ ਸਰੀਰਕ ਸੰਬੰਧ ਬਣਾ ਰਹੇ ਸੀਗੇ, ਉੱਪਰੋਂ ਹਨੀ ਦੁਬੇ ਆ ਜਾਂਦਾ ਹੈਗਾ। ਹਨੀ ਦੁਬੇ ਆਉਂਦਾ ਹੈਗਾ ਜਦੋਂ, ਅਤੇ ਹਨੀ ਦੁਬੇ ਅਤੇ ਹਿੰਮਤ ਦੁਬੇ ਦੋਵੇਂ ਮਤਲਬ ਵੀ ਲੱਪੜੋ ਲੱਪੜੀ ਹੋ ਜਾਂਦੇ ਆ, ਹੱਥੋਂ ਪਾਈ ਹੋ ਜਾਂਦੇ ਹੈਗੇ। ਅਤੇ ਉਸ ਤੋਂ ਬਾਅਦ ਹਨੀ ਦੁਬੇ ਹਿੰਮਤ ਨੂੰ ਭਜਾ ਦਿੰਦਾ ਗਾ ਘਰੋਂ। ਪਰ ਜਿਹੜਾ ਹਨੀ ਦੁਬੇ ਦੇ ਮਨ 'ਚ ਇਹ ਗੱਲ ਰਹਿ ਗਈ ਸੀਗੀ ਵੀ ਮੈਂ ਹਿੰਮਤ ਦੁਬੇ ਤੋਂ ਬਦਲਾ ਲੈਣਾ ਹੈਗਾ। ਅਤੇ ਫਿਰ ਇੱਕ ਦਿਨ ਕਹਿੰਦਾ ਵੀ ਉਹ ਮੋਟਰਸਾਈਕਲ ਲੈਣ ਜਾ ਰਿਹਾ ਹੁੰਦਾ ਗਾ ਹਿੰਮਤ ਦੁਬੇ, ਅਤੇ ਉਹਨੂੰ ਪਤਾ ਲੱਗ ਜਾਂਦਾ ਹਨੀ ਦੁਬੇ ਨੂੰ ਵੀ ਮੈਂ ਮੋਟਰਸਾਈਕਲ ਲੈਣ ਜਾ ਰਿਹਾ ਹੈਗਾ। ਅਤੇ ਉਹਨੂੰ ਹਿੰਮਤ ਦੁਬੇ ਨੇ ਹਨੀ ਦੁਬੇ ਨੂੰ ਫੋਨ ਵੀ ਕੀਤਾ ਸੀਗਾ ਵੀ ਤੁਸੀਂ ਇੱਥੇ ਆ ਜਾਓ ਜੰਗਲ 'ਚ, ਆਪਾਂ ਪਾਰਟੀ ਕਰਦੇ ਆਂਗੇ। ਹਿੰਮਤ ਦੁਬੇ ਅਤੇ ਹਨੀ ਦੁਬੇ ਅਤੇ ਲੋਕੇਸ਼ ਅਤੇ ਜਿਹੜਾ ਰਿਤਿਕ ਸੀਗਾ, ਚਾਰੇ ਇਕੱਠੇ ਹੋ ਗਏ, ਜੰਗਲ 'ਚ ਬੈਠ ਕੇ ਮਤਲਬ ਪਾਰਟੀ ਕਰ ਰਹੇ ਸੀਗੇ। ਉਹਨਾਂ ਦੇ ਹੱਥਾਂ 'ਚ ਮਤਲਬ ਬੋਤਲਾਂ ਸੀਗੀਆਂ ਅਤੇ ਪਿੱਛੋਂ ਦੀ ਹਨੀ ਦੁਬੇ ਨੇ ਬੋਤਲ ਮਾਰੀ ਸਿਰ 'ਚ ਹਿੰਮਤ ਦੁਬੇ ਦੇ। ਜਦੋਂ ਪਤਾ ਲੱਗ ਗਿਆ ਵੀ ਉਹ ਮਰ ਗਿਆ, ਉਸ ਤੋਂ ਬਾਅਦ ਇਹ ਆਪਦੇ ਆਪਦੇ ਘਰੇ ਆ ਗਏ। ਸਿੱਧਾ ਘਰੇ ਆ ਕੇ ਹਨੀ ਦੁਬੇ ਆਪਦੀ ਮਾਂ ਪੂਨਮ ਦੁਬੇ ਨੂੰ ਦੱਸ ਦਿੰਦਾ ਵੀ ਇੱਦਾਂ ਇੱਦਾਂ ਮੈਂ ਹਿੰਮਤ ਦੁਬੇ ਨੂੰ ਮਾਰਿਆ ਹੈ। ਅਤੇ ਪੂਨਮ ਦੁਬੇ ਵੀ ਬਹੁਤ ਚਾਲੂ ਔਰਤ ਹੁੰਦੀ ਹੈ, ਬਹੁਤ ਵੱਡੇ ਬੰਦਿਆਂ ਨਾਲ ਉਹਦੇ ਲਿੰਕ ਹੁੰਦੇ ਹੈਗੇ। ਅਤੇ ਫਿਰ ਉਹ ਇੱਕ ਪਲਾਨ ਬਣਾਉਂਦੀ ਹੈਗੀ। ਪਲਾਨ ਇਹ ਬਣਾਉਂਦੀ ਹੈ ਵੀ ਜਿਹੜਾ ਰਿਤਿਕ ਸੀਗਾ, ਉਹ ਪੈਸਿਆਂ ਦਾ ਬਹੁਤ ਲਾਲਚ ਸੀਗਾ ਉਹਨੂੰ, ਅਤੇ ਰਿਤਿਕ ਨੂੰ ਕਹਿੰਦੀ ਹੈ ਵੀ ਤੂੰ ਇੱਦਾਂ ਇੰਦੌਰ ਜਾ, ਇੰਦੌਰ ਜਾ ਕੇ ਉੱਥੇ ਫੋਨ ਲਾ ਹਿੰਮਤ ਦੁਬੇ ਦੇ ਪਿਓ ਨੂੰ, ਉਹਨੂੰ ਇਹ ਗੱਲ ਕਹਿਣੀ ਹੈ ਵੀ ਮੈਂ ਮੁੰਡਾ ਤੇਰਾ ਕਿਡਨੈਪ ਕਰ ਲਿਆ ਅਤੇ ਤੂੰ ਵੀ ਇੱਥੇ ਆ ਜਾ, ਸਾਨੂੰ ਪੈਸੇ ਦੇ ਕੇ ਜਾ। ਅਤੇ ਰਿਤਿਕ ਮਗਰ ਲੱਗ ਜਾਂਦਾ ਗਾ, ਰਿਤਿਕ ਇੰਦੌਰ ਚਲਾ ਜਾਂਦਾ, ਇੰਦੌਰ ਜਾ ਕੇ ਫੋਨ ਵੀ ਕਰਦਾ ਗਾ। ਅਤੇ ਪੁਲਿਸ ਮਤਲਬ ਵੀ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਇਸ ਕੇਸ 'ਚ ਸਾਰੇ ਉਹਦੇ ਦੋਸਤਾਂ ਨੂੰ ਪੁਲਿਸ ਚੱਕਦੀ ਫਿਰਦੀ ਸੀਗੀ। ਅਤੇ ਪੂਨਮ ਦੁਬੇ ਨੂੰ ਇੱਕ ਮਤਲਬ ਡਰ ਵੀ ਸੀਗਾ, ਜੇ ਰਿਤਿਕ ਇੱਥੇ ਆ ਕੇ ਫੜਿਆ ਗਿਆ ਤਾਂ ਉਹਨੇ ਸਭ ਦੱਸ ਦੇਣਾ ਵੀ ਹਿੰਮਤ ਦੁਬੇ ਨੇ ਹਨੀ ਦੁਬੇ ਨੂੰ ਉਹ ਹਨੀ ਦੁਬੇ ਨੇ ਹਿੰਮਤ ਦੁਬੇ ਨੂੰ ਮਾਰਿਆ ਹੈਗਾ। ਅਤੇ ਇਹ ਤੋਂ ਪਹਿਲਾਂ ਵੀ ਆਪਾਂ ਹੀ ਰਿਤਿਕ ਨੂੰ ਮਾਰ ਦਈਏ। ਜਦੋਂ ਇੰਦੌਰ ਤੋਂ ਵਾਪਸ ਆਉਂਦਾ ਗਾ ਰਿਤਿਕ ਸਟੇਸ਼ਨ 'ਤੇ, ਅਤੇ ਜਿਹੜਾ ਹਨੀ ਦੁਬੇ ਅਤੇ ਜਿਹੜਾ ਉਹਦਾ ਨਾਲ ਦਾ ਲੋਕੇਸ਼ ਦੁਬੇ ਸੀਗਾ, ਉਹ ਜਾਂਦੇ ਹੈਗੇ ਅਤੇ ਰਿਤਿਕ 'ਤੇ ਹਮਲਾ ਕਰਦੇ ਹੈਗੇ, ਰਿਤਿਕ ਨੂੰ ਵੀ ਉੱਥੇ ਮਾਰ ਕੇ ਸੁੱਟ ਦਿੰਦੇ ਹੈਗੇ। ਅਤੇ ਉਹਦੇ ਜਿਹੜੀ ਜੇਬ 'ਚ ਟਿਕਟ ਮਿਲੀ ਸੀਗੀ ਇੰਦੌਰ ਦੀ, ਅਤੇ ਉਹ ਵਾਪਸ ਆਇਆ ਸੀਗਾ ਇੰਦੌਰ ਤੋਂ। ਹੁਣ ਹਿੰਮਤ ਦੁਬੇ ਵੀ ਮਾਰਤਾ ਸੀਗਾ ਹਨੀ ਦੁਬੇ ਨੇ, ਅਤੇ ਜਿਹੜਾ ਰਿਤਿਕ ਸੀਗਾ ਉਹ ਵੀ ਮਾਰਤਾ ਸੀਗਾ। ਰਹਿ ਗਿਆ ਸੀਗਾ ਇੱਕ ਦੋਸਤ, ਜਿਹਨੂੰ ਮਤਲਬ ਵੀ ਪਤਾ ਸੀਗਾ ਸਾਰੇ ਕਾਂਡ ਦਾ, ਅਤੇ ਉਹਨੂੰ ਵੀ ਮਾਰਨ ਦਾ ਪਲਾਨ ਬਣਾ ਰਹੇ ਸੀਗੇ ਇਹ ਦਰਿੰਦੇ, ਹਨੀ ਦੁਬੇ ਅਤੇ ਉਹਦੀ ਮਾਂ ਪੂਨਮ ਦੁਬੇ। ਅਤੇ ਇੱਕ ਲਾਸ਼ ਵੀ ਮਿਲੀ ਸੀਗੀ ਜੰਗਲ 'ਚੋਂ, ਲੋਕੇਸ਼ ਦੀ ਲਾਸ਼ ਮਿਲੀ ਸੀਗੀ, ਲੋਕੇਸ਼ ਵੀ ਖਤਮ ਕਰਤਾ ਸੀਗਾ। ਇੱਕ ਬੰਦਾ ਹੀ ਰਹਿ ਗਿਆ ਸੀਗਾ ਜਿਹਨੂੰ ਇਹਨਾਂ ਨੇ ਮਾਰਨਾ ਸੀਗਾ। ਉਸ ਤੋਂ ਪਹਿਲਾਂ ਇਹ ਫੜੇ ਜਾਂਦੇ ਹੈਗੇ ਹਨੀ ਦੁਬੇ ਅਤੇ ਪੂਨਮ ਦੁਬੇ। ਅਤੇ ਜਿਹੜਾ ਪੂਨਮ ਦੁਬੇ ਨੂੰ ਸੀਗਾ ਪੁਲਿਸ ਗ੍ਰਿਫਤਾਰ ਕਰ ਹੀ ਲੈਂਦੀ ਹੈਗੀ ਅਤੇ ਹਨੀ ਦੁਬੇ ਦੀ ਭਾਲ ਸ਼ੁਰੂ ਕਰਦੀ ਹੈਗੀ। ਅਤੇ ਭਾਲ ਤੋਂ ਬਾਅਦ ਉਹ ਇੰਦੌਰ ਤੋਂ ਮਿਲ ਜਾਂਦਾ ਹਨੀ ਦੁਬੇ ਵੀ। ਹਨੀ ਦੁਬੇ ਨੂੰ ਪੁਲਿਸ ਲਿਆਉਂਦੀ ਹੈਗੀ ਵਾਪਸ ਅਤੇ ਉਹਨੂੰ ਵੀ ਹਿਰਾਸਤ 'ਚ ਲੈਂਦੀ ਹੈਗੀ। ਉਹ ਦੱਸਦਾ ਹੈਗਾ ਵੀ ਅਸੀਂ ਇੱਕ ਮੁੰਡੇ ਨੂੰ ਹੋਰ ਮਾਰਨਾ ਸੀਗਾ, ਜਿਹਨੇ ਸਭ ਕੁਝ ਦੇਖਿਆ ਸੀਗਾ ਆਪਦੇ ਅੱਖੀਂ, ਅਤੇ ਉਹਨੂੰ ਇਹਦਾ ਪਤਾ ਸੀਗਾ। ਸਾਨੂੰ ਇਹ ਡਰ ਸੀਗਾ ਵੀ ਕੋਈ ਦੱਸ ਨਾ ਦੇਵੇ, ਚਾਰੇ ਦੋਸਤਾਂ 'ਚ ਕੋਈ ਵੀ ਦੱਸ ਨਾ ਦੇਵੇ, ਆਪਦਾ ਮੂੰਹ ਨਾ ਖੋਲ੍ਹ ਦੇ। ਇਸ ਕਹਾਣੀ, ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਇੱਕ ਮਤਲਬ ਵੀ ਪੂਨਮ ਦੁਬੇ ਲਾਲਚੀ ਔਰਤ, ਇੱਕ ਮਤਲਬ ਵੀ ਕਹਦੇ ਕਿ ਸਰੀਰਕ ਸੰਬੰਧ ਦੇ ਕਰਕੇ ਆ ਚਾਰ ਦੋਸਤਾਂ ਦੇ ਮਤਲਬ ਵੀ ਲੜਾਈ ਕਰਾਈ, ਆਪਦੇ ਮੁੰਡੇ ਨੂੰ ਵੀ ਜੇਲ੍ਹ ਕਰਾਤੀ ਅਤੇ ਇੱਕ ਮੁੰਡੇ ਦੀ ਤਿੰਨ ਮੁੰਡਿਆਂ ਨੂੰ ਮਾਰਤਾ, ਇੱਕ ਸਿਰਫ ਸਰੀਰਕ ਸੰਬੰਧ ਪਿੱਛੇ, ਸਰੀਰ ਦੀ ਹਵਸ ਪਿੱਛੇ, ਪੈਸੇ ਪਿੱਛੇ। ਅੱਜ ਦੀ ਕਹਾਣੀ ਹੁੰਦੀ ਇੱਥੇ ਸਮਾਪਤ। ਜੇ ਕਹਾਣੀ ਚੰਗੀ ਲੱਗੀ, ਇਹੋ ਜਿਹੀਆਂ ਕਹਾਣੀਆਂ ਚੰਗੀਆਂ ਲੱਗਦੀਆਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।